ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਵਾਲੀ ਵੀਡੀਓ ਦਾ ਵਿਸ਼ਾ ਆਪਣਾ ਥੋੜਾ ਜਿਹਾ ਪਹਿਲਾਂ ਵਾਲੀਆਂ ਵੀਡੀਓ ਦੇ ਨਾਲੋਂ ਹਟ ਕੇ ਹੈ, ਪਰ ਆਪਣੇ ਸਾਰਿਆਂ ਦੇ ਇਹ ਧਿਆਨਯੋਗ ਗੱਲ ਆਪਾਂ ਜਿਹੜੀ ਇਸ ਵੀਡੀਓ ਦੇ ਵਿੱਚ ਅੱਜ ਕਰਨੀ ਹੈ, ਜ਼ਰੂਰੀ ਹੈ, ਕਿਉਂਕਿ ਆਪਾਂ ਸਾਰੇ ਕਿਸਾਨੀ ਦੇ ਨਾਲ ਜੁੜੇ ਹੋਏ ਪਰਿਵਾਰ ਆ, ਜਿਹੜੇ ਵੀ ਤੁਸੀਂ ਆਪਣੇ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਹੋ। ਸੋ ਜ਼ਰੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਵਿਸ਼ਾ ਜਿਹੜਾ ਉਹ ਸਾਂਝਾ ਕਰਨ ਲੱਗੇ ਹਾਂ। ਜ਼ਰੂਰ ਵੀਡੀਓ ਨੂੰ ਧਿਆਨ ਦੇ ਕੇ ਸੁਣਿਓ, ਤਾਂ ਅੱਗੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦਾ ਜਿਹੜਾ ਵਿਸ਼ਾ ਦੋਸਤੋ ਆਪਣਾ, ਜਿਹੜੀ ਝੋਨੇ ਦੀ ਫਸਲ ਹੈ ਉਹ ਲਗਭਗ ਪੱਕਣ ਦੇ ਨੇੜੇ ਹੈ, ਜਾਂ ਕੁਛ ਕੁ ਸੱਜਣਾਂ ਨੇ ਹੋ ਸਕਦਾ ਝੋਨਾ ਵੱਢ ਵੀ ਲਿਆ ਹੋਵੇ, ਜਾਂ ਜਿਹੜੇ ਛੱਬੀ ਝੋਨੇ ਆ ਉਹ ਕੁਛ ਦਿਨਾਂ ਤੱਕ ਜਿਹੜੇ ਹੈਗੇ ਆ ਉਹ ਕਟਾਈ ਦੇ ਨੇੜੇ ਆ, ਵੱਢਣ ਵਾਲੇ ਆ, ਤੇ ਕੁਛ ਵੱਢੇ ਵੀ ਜਾ ਚੁੱਕੇ ਆ। ਸੋ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਦੋਸਤੋ, ਉਹਦਾ ਵਿਸ਼ਾ ਬੀਜ ਦੇ ਨਾਲ ਸੰਬੰਧਿਤ ਹੈ, ਕਿਉਂਕਿ ਅਕਸਰ ਆਪਾਂ ਖੇਤਾਂ ਦੇ ਵਿੱਚ ਜਿਹੜਾ ਝੋਨਾ ਬੀਜਦੇ ਆ, ਜਦੋਂ ਪਨੀਰੀ ਬੀਜਦੇ ਆ, ਤਾਂ ਤਕਰੀਬਨ ਜਿਹੜੇ ਕਾਫੀ ਲੋਕ ਹੈਗੇ ਆ, ਜਿਹੜੇ ਕਿਸਾਨ ਹੈ, ਉਹ ਜਿਹੜਾ ਬੀਜ ਹੈ ਉਹ ਬਾਹਰੋਂ ਸ਼ਹਿਰੋਂ ਦੁਕਾਨ ਤੋਂ ਜਾਂ ਮੰਡੀ ਤੋਂ ਲੈ ਕੇ ਜਿਹੜਾ ਉਹ ਪਨੀਰੀ ਬੀਜਦੇ ਆ। ਅਕਸਰ ਤਕਰੀਬਨ ਹੀ ਇਹ ਰਿਵਾਜ਼ ਹੁਣ ਆਪਣੇ ਚੱਲਿਆ ਹੋਇਆ ਕਿ ਆਪਾਂ ਜਦੋਂ ਵੀ ਬੀਜ ਕੋਈ, ਜ਼ਿਆਦਾਤਰ ਹੁਣ ਕਣਕ ਦਾ ਬੀਜ ਵੀ ਅਸੀਂ ਹਰ ਵਾਰ ਨਵਾਂ ਲੈ ਕੇ ਬੀਜਦੇ ਹਾਂ, ਦੁਕਾਨ ਤੋਂ ਲੈ ਕੇ ਬੀਜਦੇ ਹਾਂ। ਇਹ ਨਹੀਂ ਵੀ ਉਹ ਕਿਸਮ ਨਵੀਂ ਲੈਂਦੇ ਹਾਂ, ਤਾਂ ਵੈਸੇ ਹੀ ਕਿ ਐਂ ਹੁੰਦਾ ਵੀ ਚਲੋ ਨਹੀਂ ਆਪਾਂ ਨਵਾਂ ਬੀਜ ਲੈ ਕੇ ਬੀਜਾਂਗੇ, ਉਹ ਸੋਧਿਆ ਹੋਇਆ ਹੁੰਦਾ। ਸੋ ਸੋਧੇ ਹੋਏ ਬੀਜ ਦੀ ਆਪਾਂ ਅੱਜ ਗੱਲਬਾਤ ਕਰਨੀ ਵੀ ਕਿੰਨਾ ਕੁ ਉਹ ਬੀਜ ਜਿਹੜਾ ਸੋਧਿਆ ਹੁੰਦਾ ਤੇ ਕਿੰਨਾ ਕੁ ਉਹ ਉਹਦੇ ਵਿੱਚ ਰਲਾ ਮਿਲਾ ਹੁੰਦਾ। ਆਹ ਤੁਸੀਂ ਫਸਲ ਜਿਹੜੀ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ, ਇਹ ਝੋਨਾ ਜਿਹੜਾ ਡੋਗਰ ਪੂਸਾ ਬਾਈ ਹੁਣਾਂ ਨੇ ਲੈ ਕੇ ਬੀਜਿਆ, ਬੀਜ ਇਹ ਲੈ ਕੇ ਬੀਜਿਆ, ਕਿੱਥੋਂ ਲਿਆ ਜਾਂ ਕਿਹਤੋਂ ਲਿਆ ਉਹ ਆਪਾਂ ਗੱਲ ਨਹੀਂ ਕਰਨੀ, ਆਪਣਾ ਵਿਸ਼ਾ ਉਹ ਨਹੀਂ ਹੈਗਾ। ਤੁਸੀਂ ਦੇਖ ਸਕਦੇ ਆ ਵੀ ਇਹਦੇ ਵਿੱਚ ਆਹ ਜਿਹੜਾ ਰਲਾ ਮਿਲਾ ਉਹ ਕਿੰਨੇ ਪਰਸੈਂਟ ਹੈ। ਆਹ ਜਿਹੜਾ ਝੋਨਾ ਅਸਲੀ ਹੈਗਾ, ਆਹ ਉਹ ਝੋਨਾ ਜਿਹੜਾ ਤੁਸੀਂ ਦੇਖ ਰਹੇ ਆ, ਇਹਦੀਆਂ ਮੁੰਜਰਾਂ ਹਾਲੇ ਨਿਕਲ ਗਈਆਂ, ਨਿਸਰ ਰਿਹਾ, ਕੁਛ ਕੁਛ ਨਿਸਰਿਆ ਹੋਇਆ ਤੇ ਦਾਣੇ ਹਾਲੇ ਬਾਨੇ ਆ, ਮਤਲਬ ਕਿ ਹਾਲੇ ਬਿਲਕੁਲ ਹਰੇ ਦਾਣੇ ਆ। ਤਾਂ ਜਿਹੜਾ ਤੁਸੀਂ ਆਹ ਵਿੱਚ ਹੋਰ ਆਹ ਝੋਨਾ ਦੇਖ ਰਹੇ ਆ ਤੁਸੀਂ, ਇਹ ਝੋਨਾ ਜਿਹੜਾ ਹੈਗਾ ਵਿੱਚ ਇਹਦੇ ਰਲਾ ਹੈ ਤੇ ਇਹ ਪੱਕਿਆ ਪਿਆ। ਹੁਣ ਆਹ ਤੁਸੀਂ, ਮੈਂ ਤੁਹਾਨੂੰ ਦੂਰੋਂ ਕਰਕੇ ਦਿਖਾਉਣਾ ਵੀਡੀਓ ਵੀ ਇਹਦੇ ਵਿੱਚ ਕਿੰਨਾ ਕੁ ਰਲਾ ਹੋਇਆ ਹੋਇਆ। ਤੁਸੀਂ ਸਾਈਡ 'ਤੇ ਦੇਖ ਸਕਦੇ ਆ ਵੀ ਕਿੰਨੇ ਬੂਟੇ ਜਿਹੜੇ ਦਾਣੇ ਉਹ ਜਿਹੜੇ ਝੋਨੇ ਦਾ ਵਿੱਚ ਇਹਦੇ ਮਿਕਸ ਹੋਇਆ ਪਿਆ ਬੀ ਹੋਰ, ਉਹ ਸਾਰਾ ਤਕਰੀਬਨ ਪੱਕ ਚੁੱਕਾ ਤੇ ਝੜੀ ਜਾਂਦਾ, ਉਹ ਝੜਨ ਲੱਗ ਗਿਆ ਹੁਣ। ਆਹ ਸਾਈਡ 'ਤੇ ਤੁਸੀਂ ਦੇਖ ਰਹੇ ਆ ਜਿਹੜੇ ਜ਼ਿਆਦਾ ਪੀਲੇ ਖੱਟੇ ਬੂਟੇ ਹੋਏ ਵੇ ਆ, ਉਹ ਪੱਕੇ ਹੋਏ ਝੋਨੇ ਦੇ ਆ। ਤੇ ਇਹ ਜਿਹੜਾ ਝੋਨਾ ਸਾਰਾ ਇਹ ਪੱਕ ਗਿਆ ਤੇ ਇਹਦੀਆਂ ਮੁੰਜਰਾਂ ਤੋਂ ਦਾਣੇ ਜਿਹੜੇ ਕਿਰਨ ਲੱਗੇ। ਹੋਰ ਹੀ ਤਰ੍ਹਾਂ ਦਾ ਝੋਨਾ ਇਹ, ਪਤਾ ਨਹੀਂ ਮੱਡਲ ਜਾਂ ਝੋਨਾ, ਛੋਟੇ ਛੋਟੇ ਦਾਣੇ ਆ ਇਹਦੇ, ਇਹ ਮਾੜਾ ਜਿਹਾ ਹੱਥ ਲਾਏ ਤੋਂ ਕਿਰ ਜਾਂਦਾ। ਹੁਣ ਇਹਨੇ ਜਿਹੜਾ ਹੁਣ ਨੁਕਸਾਨ ਕਰਨਾ ਉਹ ਕਰਨਾ ਹੀ ਕਰਨਾ। ਅਗਲੀ ਵਾਰੀ ਜਦੋਂ ਫੇਰ ਆਪਾਂ ਝੋਨਾ ਲਾਉਣਾ, ਇਹ ਜਿਹੜੇ ਦਾਣੇ ਇਹਦੇ ਵਿੱਚ ਡਿੱਗਣੇ ਆ ਉਹ ਫੇਰ ਦੁਬਾਰਾ ਉੱਗਣਗੇ। ਤੇ ਹੁਣ ਇਹ ਦੇਖ ਲਓ ਤੁਸੀਂ, ਜਿਹੜੇ ਦਾਣੇ ਕਿਰਨੇ ਆ ਉਹ ਵੀ ਕਿਰਨੇ ਆ, ਇਹ ਜਿਹੜਾ ਡਿੱਗ ਕੇ ਇਹਨੇ ਨਾਲ ਦੇ ਹੋਰ ਬੂਟਿਆਂ ਨੂੰ ਵੀ ਖਰਾਬ ਕਰ ਰਿਹਾ।
ਸੋ ਗੱਲ ਆਪਾਂ ਉਹ ਕਰਨੀ ਹੈ ਵੀ ਕਿੰਨੀ ਕੁ ਗੁਣਵੱਤਾ ਹੁੰਦੀ ਹੈ ਜਿਹੜਾ ਆਪਾਂ ਬਾਹਰੋਂ ਬੀਜ ਲੈ ਕੇ ਬੀਜਦੇ ਹਾਂ, ਕਿੰਨਾ ਕੁ ਉਹ ਸੋਧਿਆ ਹੋਇਆ ਹੁੰਦਾ, ਉਹਦਾ ਆਪਾਂ ਨੂੰ ਕੋਈ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਹਾਂ, ਥੈਲੇ 'ਤੇ ਜ਼ਰੂਰ ਲਿਖਿਆ ਹੁੰਦਾ ਵੀ ਇਹ ਇਹ ਸੋਧਿਆ ਹੋਇਆ ਬੀਜ ਹੈ, ਇਹ ਫਲਾਨਾ, ਇਹ ਧੌਂਕਾ, ਹੈ ਨਾ। ਹੁਣ ਤੁਸੀਂ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਆ ਵੀ ਇਹ ਸੋਧਿਆ ਹੋਇਆ ਕਿੰਨਾ ਕੁ ਹੁੰਦਾ। ਫਿਰ ਆਪਾਂ ਇਹਦਾ ਇਹਦਾ ਹੱਲ ਕੀ ਹੋ ਸਕਦਾ? ਇਹਦਾ ਹੱਲ ਦੋਸਤੋ ਇਹੀ ਹੈ ਕਿ ਆਪਾਂ ਬਾਜ਼ਾਰ ਤੋਂ ਜਾਂ ਮੰਡੀ ਤੋਂ ਬੀਜ ਲੈਣ ਦੀ ਬਜਾਏ ਕੋਸ਼ਿਸ਼ ਕਰੀਏ ਕਿ ਅਸੀਂ ਆਪਦਾ ਘਰ ਦਾ ਬੀਜ ਜਿਹੜਾ ਸਾਡੇ ਕੋਲ ਹੈਗਾ, ਚੰਗਾ ਬੀਜ ਹੈਗਾ, ਜਿਹੜਾ ਸਾਡੇ ਖੇਤ ਦੇ ਵਿੱਚ ਚੰਗੀ ਤਰ੍ਹਾਂ ਹੋਇਆ ਹੋਇਆ, ਜਿੱਥੇ ਸਾਨੂੰ ਪਤਾ ਹੈ ਵੀ ਉਹਦੇ ਵਿੱਚ ਕੋਈ ਰਲਾ ਹੈ ਨਹੀਂ ਗਾ, ਤਾਂ ਝੋਨਾ ਵੱਢਣ ਤੋਂ ਹੁਣ ਪਹਿਲਾਂ ਅਸੀਂ ਉਹ ਥਾਂ ਨੂੰ ਨਿਸ਼ਚਿਤ ਕਰਕੇ ਛਾਂਟ ਕੇ ਉਹਦੇ ਵਿੱਚ ਜੇ ਕੋਈ ਹੋਰ ਓਪਰੀ ਕਿਸਮ ਦਾ ਬੂਟਾ ਹੈਗਾ ਉਹਨੂੰ ਕੱਢ ਕੇ ਤਾਂ ਉੱਥੋਂ ਜਿਹੜਾ ਆਪਦਾ ਘਰ ਦਾ ਬੀਜ ਝਾੜ ਕੇ ਰੱਖ ਲਈਏ, ਤਾਂ ਕਿ ਸਾਨੂੰ ਇਹ ਤਸੱਲੀ ਹੋਵੇ, ਸਾਨੂੰ ਇਹ ਪਤਾ ਹੋਵੇ ਵੀ ਅਸੀਂ ਇਹ ਕਿਹੜੀ ਕਿਸਮ ਦਾ ਬੀਜ ਰੱਖਿਆ, ਤਾਂ ਇਹ ਕਿੰਨਾ ਕੁ ਇਹ ਸਾਂਭਿਆ ਸਾਫ ਸੁਥਰਾ ਅਤੇ ਕਿੰਨਾ ਕੁ ਇਹ ਮਤਲਬ ਕਿ ਇਹਦੇ ਵਿੱਚ ਕੋਈ ਰਲਾ ਹੈ ਨਹੀਂ ਗਾ ਜਾਂ ਕਿੰਨਾ ਕੁ ਇਹ ਸੋਧਿਆ ਹੋਇਆ। ਕਿਉਂਕਿ ਜਦੋਂ ਅਸੀਂ ਆਪਦੇ ਹੱਥਾਂ ਦੇ ਨਾਲ ਉਹ ਝੋਨਾ ਝਾੜ ਕੇ ਉਹ ਉਹਦੇ ਵਿੱਚੋਂ ਜਿਹੜੇ ਦੂਸਰੀ ਕਿਸਮ ਦੇ ਬੂਟੇ ਉਹ ਕੱਢ ਕੇ ਅਤੇ ਝਾੜ ਕੇ ਰੱਖਾਂਗੇ ਤਾਂ ਸਾਨੂੰ ਇਹ ਪਤਾ ਹੋਊਗਾ ਵੀ ਇਹ ਸੋਧਿਆ ਹੋਇਆ ਜਾਂ ਇਹ ਕਿਹੜੀ ਕਿਸਮ ਹੈ। ਤਾਂ ਤਕਰੀਬਨ ਜਿਹੜੀ ਸਾਡੇ ਆਮ ਕਿਸਾਨਾਂ ਦੇ ਵਿੱਚ ਇਹ ਰੌਂਸ ਬਣੀ ਹੋਈ ਹੈ ਕਿ ਆਪਾਂ ਬਾਜ਼ਾਰੋਂ ਬੀਜ ਲੈ ਕੇ ਬੀਜਣਾ, ਤਾਂ ਉਸ ਨੂੰ ਆਪਾਂ ਦੋਸਤੋ ਘੱਟ ਕਰੀਏ, ਕਿਉਂਕਿ ਉਹਦੇ ਨਾਲ ਆਪਣੇ ਦੋ ਨੁਕਸਾਨ ਹੁੰਦੇ ਆ। ਜਿਵੇਂ ਹੁਣ ਮੈਂ ਤੁਹਾਨੂੰ ਫਸਲ ਦਿਖਾ ਰਿਹਾ, ਝੋਨਾ ਦਿਖਾ ਰਿਹਾ, ਇਹਦੇ ਵਿੱਚ ਬਾਹਲਾ ਨਹੀਂ ਤਾਂ ਮੈਨੂੰ ਪਤਾ ਵੀ ਕਿਉਂਕਿ ਮੇਰੇ ਸਾਹਮਣੇ ਇਹ ਮੈਂ ਦੇਖ ਰਿਹਾ, ਤਾਂ ਤੀਹ ਤੋਂ ਪੈਂਤੀ ਪਰਸੈਂਟ ਜਿਹੜਾ ਇਹਦੇ ਵਿੱਚ ਜਿਹੜਾ ਦੂਸਰੀ ਕਿਸਮ ਦਾ ਝੋਨਾ ਰਲਿਆ ਹੋਇਆ, ਜਿਹੜਾ ਹੁਣ ਲਗਭਗ ਇਹਦਾ ਝੜਨਾ ਤੈਅ ਹੈ। ਇਹਨੇ ਦੂਸਰਾ ਝੋਨਾ ਪੱਕਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਸਾਰੇ ਬੂਟਿਆਂ ਤੋਂ ਜਿਹੜੇ ਦਾਣੇ ਆ ਉਹ ਝੜ ਜਾਣੇ ਆ। ਸੋ ਇਹਦਾ ਨੁਕਸਾਨ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਆ। ਇਕੱਲਾ ਇਹਨੇ ਝੜਨਾ ਨਹੀਂ, ਇਹਨੇ ਦੂਜੇ ਬੂਟਿਆਂ ਨੂੰ ਖਰਾਬ ਵੀ ਕਰਨਾ ਹੈ, ਬਿਮਾਰੀ ਦਾ ਕਾਰਨ ਵੀ ਬਣਨਾ, ਹੋਰ ਵੀ ਬਹੁਤ ਸਾਰੀਆਂ ਇਹ ਚੀਜ਼ਾਂ ਨੇ ਸਮੱਸਿਆ ਦੇਣੀਆਂ ਅਤੇ ਝੋਨੇ ਦੇ ਝਾੜ 'ਤੇ ਜਿਹੜਾ ਅਸਰ ਪੈਣਾ ਉਹ ਅੱਗੇ ਜਾ ਕੇ ਕਿਸਾਨ ਨੂੰ ਪਤਾ ਲੱਗਣਾ। ਕੋਸ਼ਿਸ਼ ਕਰੂੰਗਾ ਮੈਂ ਤੁਹਾਡੇ ਨਾਲ ਵੀਡੀਓ ਫੇਰ ਵੀ ਸਾਂਝੀ ਕਰਾਂ ਕਿ ਇਸ ਇਹਨੇ ਕਿੰਨਾ ਕੁ ਨੁਕਸਾਨ ਜਿਹੜਾ ਕੀਤਾ ਹੈ। ਸੋ ਆਓ ਦੋਸਤੋ, ਆਪਾਂ ਕੋਸ਼ਿਸ਼ ਕਰੀਏ ਕਿ ਆਪਦੇ ਘਰ ਦਾ ਬੀਜ ਤਿਆਰ ਕਰੀਏ, ਜਿਹੜਾ ਸਾਡਾ ਸਾਫ ਸੁਥਰਾ ਝੋਨਾ ਹੈ, ਜਿਹੜਾ ਏਰੀਆ ਏਰੀਆ ਵਧੀਆ, ਉੱਥੋਂ ਅਸੀਂ ਆਪਦਾ ਘਰ ਦਾ ਬੀਜ ਰੱਖੀਏ ਤਾਂ ਕਿ ਅਸੀਂ ਆਰਥਿਕ ਸੰਕਟ ਤੋਂ ਬਚ ਸਕੀਏ। ਸਾਨੂੰ ਦੋ ਸੌ ਜਾਂ ਢਾਈ ਸੌ ਰੁਪਏ ਕਿੱਲੋ ਬੀਜ ਹੈ ਜਿਹੜਾ ਉਹ ਨਾ ਲੈਣਾ ਪਵੇ, ਸਾਡੇ ਘਰ ਦਾ ਬੀਜ ਹੋਵੇ ਜਿਹੜਾ ਸਾਨੂੰ ਪੱਚੀ ਤੀਹ ਰੁਪਈਏ ਕਿੱਲੋ ਪੈਂਦਾ, ਉਹ ਅਸੀਂ ਆਪਦਾ ਬੀਜ ਤਿਆਰ ਕਰੀਏ ਅਤੇ ਨਾ ਹੀ ਸਾਡਾ ਜਿਹੜਾ ਇਹ ਝਾੜ ਦੇ ਵਿੱਚ ਕਮੀ ਹੋਵੇ, ਉਹਦੇ ਨਾਲ ਵੀ ਜਿਹੜਾ ਸਾਡਾ ਆਰਥਿਕ ਨੁਕਸਾਨ ਹੁੰਦਾ ਉਹ ਤੋਂ ਵੀ ਅਸੀਂ ਬਚ ਸਕੀਏ। ਸੋ ਇਸ ਵੀਡੀਓ ਬਣਾਉਣ ਦਾ ਜਿਹੜਾ ਮਤਲਬ ਇਹੀ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਹੈ ਇਸ ਚੀਜ਼ ਤੋਂ ਅਵੇਅਰ ਹੋ ਜਾਣ। ਝੋਨਾ ਹੁਣ ਵੱਢਣ ਦੀ ਤਿਆਰੀ ਹੈ, ਸੋ ਉਦੋਂ ਪਹਿਲਾਂ ਪਹਿਲਾਂ ਜ਼ਰੂਰ ਸਾਰੇ ਵੀਰ ਇਹ ਚੀਜ਼ ਵੱਲ ਧਿਆਨ ਦੇਣ ਕਿ ਅਸੀਂ ਆਪਦੇ ਘਰ ਦਾ ਬੀਜ ਰੱਖਣਾ, ਸਾਨੂੰ ਮੁੜ ਕੇ ਕਿਤੇ ਅਲੱਗ-ਅਲੱਗ ਥਾਵਾਂ 'ਤੇ ਜਾ ਕੇ ਸਾਨੂੰ ਉਦੋਂ ਠੋਕਰਾਂ ਖਾਣੀਆਂ ਪੈਂਦੀਆਂ, ਕੋਈ ਕਿਤੋਂ ਭੱਜਦਾ ਬੀਜ ਲੈਣ, ਕੋਈ ਕਿਤੋਂ ਭੱਜਦਾ, ਕਿਉਂਕਿ ਮੰਡੀ ਦੇ ਵਿੱਚ ਸ਼ੋਰਟੇਜ ਹੋ ਜਾਂਦੀ ਉਸ ਸਮੇਂ, ਤਾਂ ਬੀਜ ਵੀ ਜਿਹੜਾ ਸਾਨੂੰ ਉਹ ਬਹੁਤ ਮਹਿੰਗਾ ਮਿਲਦਾ। ਸੋ ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਦੋਸਤੋ, ਆਪਦੇ ਘਰ ਦਾ ਬੀਜ, ਘਰੇ ਜਿਹੜਾ ਝੋਨਾ ਫਸਲ ਆਪਣੀ ਖੇਤ ਬੀਜੀ ਹੋਈ ਹੈ, ਉਹ ਉੱਥੋਂ ਝਾੜ ਕੇ ਵਧੀਆ ਸ਼ੁੱਧ ਅਤੇ ਸਾਫ਼ ਸੁਥਰਾ ਬੀਜ ਰੱਖੋ, ਤਾਂ ਕਿ ਤੁਹਾਨੂੰ ਕੋਈ ਆਰਥਿਕ ਨੁਕਸਾਨ ਜਿਹੜਾ ਉਹ ਨਾ ਹੋਵੇ, ਝਾੜ ਦੇ ਵਿੱਚ ਵੀ ਕਮੀ ਨਾ ਆਵੇ, ਵਿੱਚ ਰਲਾ ਵੀ ਨਾ ਹੋਵੇ ਅਤੇ ਬੀਜ ਹੈ ਜਿਹੜਾ ਉਹ ਸਾਨੂੰ ਬਾਹਰੋਂ ਮੰਡੀ 'ਚੋਂ ਮਹਿੰਗੇ ਭਾਅ ਦਾ ਵੀ ਨਾ ਲੈਣਾ ਪਵੇ। ਸੋ ਇੰਨੀ ਕੁ ਜਾਣਕਾਰੀ ਦੋਸਤੋ ਤੁਹਾਡੇ ਵਾਸਤੇ। ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਨਵਾਂ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।